ਬੂਹੇ ਦੇ ਅੱਗੇ ਫੁੱਲੀਆਂ ਖਿਲਾਰਦੇ, ਫੱਟੇ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਅੱਕ ਚੰਡੀਗੜ੍ਹ ਗੇੜੀਆਂ ਕਿਉਂ ਮਾਰਦੇ? ਫੱਟੇ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਅੱਕ ਚੰਡੀਗੜ੍ਹ ਗੇੜੀਆਂ ਕਿਉਂ ਮਾਰਦੇ?
Harike ਵਿਖੇ ਇਸ ਜਲਥਲੀ ਬੱਸ ਲਈ ਬਣਾਏ ਗਏ ਗੈਰੇਜ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ ਔਰ ਇਸੇ ਜਗ੍ਹਾ ਤੋਂ ਇਸ ਬੱਸ ਦੀ ਜੋ ਸ਼ੁਰੂਆਤ ਅੱਜ ਕੀਤੀ ਜਾ ਰਹੀ ਹੈ। ਜੇਕਰ ਅੰਮ੍ਰਿਤਸਰ ਤੋਂ ਕਿਸੇ ਨੇ ਇਸ ਬੱਸ ਦੇ ਵਿੱਚ ਸਫ਼ਰ ਕਰਨਾ ਹੈ ਤਾਂ ਉਸ ਨੂੰ ਅੰਮ੍ਰਿਤਸਰ ਦੇ ਵਿੱਚੋਂ ਪਹਿਲਾਂ ਬੱਸ ਦੇ ਵਿੱਚ ਬਿਠਾ ਕੇ ਇੱਥੇ ਲਿਆਂਦਾ ਜਾਏਗਾ। ਔਰ ਇਸ ਜੋ ਗੈਰੇਜ ਦੇ ਬਾਹਰ ਤੁਸੀਂ ਦੇਖ ਸਕਦੇ ਹੋ, ਜੋ ਵਾਟਰ ਕਰੂਜ਼ ਨਾਮ ਦੀ ਬੱਸ ਹੈ ਜੋ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਉਸ ਦੇ ਬਾਹਰ ਤੁਸੀਂ ਦੇਖ ਰਹੇ ਹੋ ਕਿ ਕੁਝ ਪੰਜਾਬੀ ਗੱਭਰੂ ਭੰਗੜਾ ਪਾ ਰਹੇ ਨੇ। ਪੰਜਾਬੀ ਦਾ ਜੋ ਪੰਜਾਬੀ ਵਿਰਸਾ ਹੈ, ਜੋ ਲੋਕ ਬਾਹਰੋਂ ਇੱਥੇ ਬਾਹਰਲੇ ਸੂਬਿਆਂ ਤੋਂ ਆਉਣਗੇ ਉਹਨਾਂ ਨੂੰ ਪੰਜਾਬ ਦੇ ਕਲਚਰ ਦੇ ਨਾਲ ਵੀ ਇੰਟਰੋਡਿਊਸ ਕਰਵਾਇਆ ਜਾਏਗਾ। ਔਰ ਇੱਥੋਂ ਇਹ ਬੱਸ ਚੱਲਣ ਤੋਂ ਬਾਅਦ ਉਸ ਰੈਂਪ ਤੱਕ ਪਹੁੰਚੇਗੀ। ਉਸ ਰੈਂਪ ਤੱਕ ਪਹੁੰਚਣ ਲਈ ਕੁੱਲ 3 ਕਿਲੋਮੀਟਰ ਦਾ ਸਫ਼ਰ ਜੋ ਹੈ ਇਸ ਬੱਸ ਦੇ ਵਿੱਚ ਲੋਕਾਂ ਨੂੰ ਬੈਠ ਕੇ ਤੈਅ ਕਰਨਾ ਪਏਗਾ ਔਰ ਟੋਟਲ 45 ਮਿੰਟ ਦੀ ਇਹ ਰਾਈਡ ਹੋਏਗੀ। ਜੋ ਹਰੀਕੇ ਦਰਿਆ ਝੀਲ ਦੇ ਵਿੱਚ ਜੋ ਬੱਸ ਹੈ ਉਹ ਪੂਰਾ ਲੋਕਾਂ ਨੂੰ ਚੱਕਰ ਜੋ ਕੱਟਣ ਤੋਂ ਬਾਅਦ ਫਿਰ ਇਸੇ ਹੀ ਥਾਂ ਤੇ ਛੱਡੇਗੀ। ਔਰ ਇਸ ਤੋਂ ਇਲਾਵਾ ਇੱਥੇ ਹੋਰ ਵੀ ਕਈ ਰਿਫਰੈਸ਼ਮੈਂਟ ਦੇ ਵੀ ਇੰਤਜ਼ਾਮ ਕੀਤੇ ਗਏ ਨੇ। ਔਰ ਇਸ ਬੱਸ ਨੂੰ ਜਿਸ ਕੰਪਨੀ ਵੱਲੋਂ ਚਲਾਇਆ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਬੱਸ ਦੇ ਵਿੱਚ ਸਫ਼ਰ ਕਰਨ ਲਈ ਇੱਥੇ ਪਹੁੰਚਣੇ ਸ਼ੁਰੂ ਹੋਏ ਤਾਂ ਹੋ ਸਕਦਾ ਕਿ ਹੋਰ ਬੱਸਾਂ ਵੀ ਜੋ ਹਨ ਉਹ ਚਲਾਈਆਂ ਜਾਣ, ਪਰ ਫਿਲਹਾਲ ਇਹ ਦੇਖਣਾ ਹੋਏਗਾ ਕਿ ਇਸ ਬੱਸ ਨੂੰ ਸ਼ੁਰੂ ਕੀਤੇ ਜਾਣ ਤੋਂ ਬਾਅਦ ਇਸ ਦਾ ਕੀ ਰਿਸਪੌਂਸ ਜੋ ਹੈ ਲੋਕਾਂ ਵੱਲੋਂ ਮਿਲਦਾ ਹੈ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, Harike.